Hello ji, sat Sri ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ, ਲਓ ਜੀ, ਆਪਾਂ ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਮੰਗਲਵਾਰ ਦਾ। ਟਾਈਮ ਜਿਹੜਾ ਹੁਣ ਇੱਥੇ ਸ਼ਾਮ ਦਾ ਟਾਈਮ ਆ। ਆਪਾਂ ਪਿਛਲੇ ਵਲੌਗ the and ਕੀਤਾ ਸੀਗਾ ਤੇ ਉਸ ਤੋਂ ਅੱਗੇ ਹੀ ਆਪਾਂ ਦੁਬਾਰਾ ਜਿਹੜਾ ਵਲੌਗ ਆਪਣਾ ਸ਼ੁਰੂ ਕਰ ਲਿਆ। ਤੇ ਮੌਸਮ ਇਹ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ ਆਪਣੇ, ਤੇ ਫਿਲਹਾਲ ਚਲੋ ਹਨਾ ਗਰਮੀ ਤੋਂ ਰਾਹਤ ਮਿਲ ਗਈ ਵੀ ਮੌਸਮ ਠੰਡਾ ਹੋ ਗਿਆ। ਤੇ ਦੇਖੋ ਜੀ, ਇੱਥੇ ਕਿੰਨਾ ਬਹੁਤ ਜ਼ਿਆਦਾ ਝਖੇੜਾ ਮੀਂਹ ਸੀਗਾ ਤੇ ਕਾਫੀ ਜ਼ਿਆਦਾ ਮੌਸਮ ਜਿਹੜਾ ਉਹ ਖਰਾਬ ਹੋ ਚੁੱਕਿਆ ਸੀਗਾ। ਤੇ ਹਾਂਜੀ, ਲਓ ਜੀ, ਹੁਣ ਇੱਥੇ ਟਾਈਮ ਜਿਹੜਾ 6 ਕੁ ਵਜੇ ਦਾ ਟਾਈਮ ਆ ਤੇ ਆਪਾਂ ਆਪਣੀ ਸਬਜ਼ੀ ਦੀ ਤਿਆਰੀ ਕਰਨ ਲੱਗੇ ਸੀਗੇ। ਤੇ ਫਿਰ ਮੌਸਮ ਠੰਡਾ ਹੋਣੇ ਕਰਕੇ ਮੀਂਹ ਪੈ ਗਿਆ ਕਰਕੇ, ਤੇ ਫਿਰ ਅਸੀਂ ਸੋਚਿਆ, ਤਿੰਨਾਂ ਜਾਣਿਆਂ ਦੀ ਰਾਏ ਸੀਗੀ, ਤਿੰਨਾਂ ਜੀਆਂ ਦੀ, ਕਿ ਅਸੀਂ ਕਿਹਾ ਕਿ ਚਲੋ ਅੱਜ ਆਪਾਂ ਪੂਰੀਆਂ ਛੋਲੇ ਬਣਾਉਣੇ ਆ ਹਨਾ, ਕਿਉਂਕਿ ਅਰਸ਼ਨ ਹੋਰ ਵੀ ਕਾਫੀ ਦਿਨਾਂ ਦਾ ਕਹਿ ਰਿਹਾ ਸੀਗਾ। ਤੇ ਪਰ ਮੈਂ ਉਹਨੂੰ ਕਹਿ ਰਹੀ ਸੀ ਵੀ ਜਿਸ ਦਿਨ ਮੀਂਹ ਪਿਆ, ਠੰਡ ਹੋ ਗਈ ਨਾ, ਮੌਸਮ ਠੰਡਾ ਹੋਇਆ, ਜਦ ਹੀ ਬਣਾਉਂਗੀ। ਤੇ ਫਿਰ ਅੱਜ ਮੀਂਹ ਪੈ ਰਿਹਾ ਸੀਗਾ ਤੇ ਕੁਦਰਤ ਵੱਲੋਂ ਹੀ ਵੈਸੇ ਹੀ ਜਿਵੇਂ ਮੈਂ ਅੱਜ ਸਬਜ਼ੀ ਵੀ ਵੈਸੇ ਹੀ ਚਲੋ ਹਨਾ ਵੀ ਕਾਲੇ ਛੋਲਿਆਂ ਦੀ ਬਣਾਉਣੀ ਸੀਗੀ, ਕਿਉਂਕਿ ਮੈਂ ਪਹਿਲਾਂ ਹੀ ਸਵੇਰੇ ਭਿਉਂ ਕੇ ਰੱਖ ਦਿੱਤੇ ਸੀਗੇ। ਤੇ ਮੈਂ ਕਿਹਾ, ਤੇ ਫਿਰ ਬਾਅਦ 'ਚ ਮੈਂ ਕਿਹਾ ਚਲੋ ਸਬਜ਼ੀ ਤਾਂ ਇਹੀ ਬਣਾਉਣੀ ਆ ਤੇ ਚਲੋ ਆਪਾਂ ਪੂੜੀਆਂ ਬਣਾ ਲੈਂਦੇ ਹਾਂ ਨਾਲ। ਤੇ ਹੁਣ ਆਪਾਂ ਲੱਗੇ ਹਾਂ ਸਬਜ਼ੀ ਨੂੰ ਤੜਕਾ ਲਗਾਉਣ।
ਤੇ ਹਾਂਜੀ, ਲਓ ਜੀ, ਜਦ ਤੱਕ ਮੇਰੀ ਜਿਹੜੀ ਕੜਾਹੀ ਗਰਮ ਹੋ ਰਹੀ ਸੀਗੀ, ਜਾਣੀ ਕਿ ਤੇਲ ਗਰਮ ਹੋ ਰਿਹਾ ਸੀਗਾ, ਤੇ ਮੈਂ ਜਦ ਤੱਕ ਫਿਰ ਆਟਾ ਵੀ ਛਾਣ ਕੇ ਰੱਖ ਲਿਆ ਉੱਧਰ। ਮੈਂ ਕਿਹਾ ਖੜ੍ਹੀ ਕੀ ਕਰੂੰਗੀ, ਚੱਲ ਵਿਹਲੀ ਕਿਉਂ ਖੜ੍ਹਨਾ ਹੈ ਨਾ, ਆਪਾਂ ਜਦ ਤੱਕ ਆਟਾ ਛਾਣ ਲੈਂਦੇ ਹਾਂ। ਤੇ ਆਟਾ ਵੀ ਛਾਣ ਲਿਆ ਤੇ ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ। ਤੇ ਪਹਿਲਾਂ ਮੈਂ ਜਿਵੇਂ ਪਾਤੇ ਸੀਗੇ ਟਮਾਟਰ, ਜੀਰਾ ਪਾਉਣ ਤੋਂ ਬਾਅਦ, ਤੇ ਉਸ ਤੋਂ ਬਾਅਦ ਇਹ ਜਿਹੜਾ ਮਸਾਲਾ ਹੈਗਾ, ਇੱਕ ਚਮਚ ਮੈਂ ਦਹੀਂ ਦਾ ਲਿਆ ਸੀਗਾ, ਉਹਦੇ ਵਿੱਚ ਆਪਾਂ ਹਲਦੀ, ਮਿਰਚ ਤੇ ਨਮਕ ਤਿੰਨੇ ਚੀਜ਼ਾਂ ਮਿਕਸ ਕਰ ਲਈਆਂ ਦਹੀਂ ਦੇ ਵਿੱਚ, ਕਿਉਂਕਿ ਮੈਂ ਜਿਵੇਂ ਹੈ ਨਾ ਇਹ ਚਨੇ ਦੀ ਸਬਜ਼ੀ ਇਸ ਤਰ੍ਹਾਂ ਹੀ ਬਣਾਉਣੀ ਹੁੰਦੀ ਆ, ਜਾਣੀ ਕਿ ਕਾਲੇ ਛੋਲਿਆਂ ਦੀ ਸਬਜ਼ੀ ਇਸ ਤਰ੍ਹਾਂ ਬਣਾਉਣੀ ਆ। ਉਸ ਤੋਂ ਬਾਅਦ ਫਿਰ ਆਪਾਂ ਵਿੱਚ ਜਿਵੇਂ ਪਿਆਜ਼ ਪਾ ਦਿੱਤਾ, ਕੁੱਟਿਆ ਹੋਇਆ ਪਿਆਜ਼। ਤੇ ਹਾਂਜੀ, ਲਓ ਜੀ, ਇੱਧਰ ਆਪਣੀ ਜਿਹੜੀ ਗ੍ਰੇਵੀ ਸੀ, ਜਾਣੀ ਕਿ ਮਸਾਲਾ ਸੀਗਾ, ਉਹ ਪੱਕ ਰਿਹਾ ਤੇ ਆਪਾਂ ਜਦ ਤੱਕ ਆਟਾ ਗੁੰਨ ਲੈਂਦੇ ਹਾਂ।
ਤੇ ਹਾਂਜੀ ਲਓ ਜੀ, ਆਪਾਂ ਆਟਾ ਵਗੈਰਾ ਗੁੰਨ ਕੇ ਰੱਖ ਲਿਆ ਸੀ। ਸਬਜ਼ੀ ਮੈਂ ਦੂਜੀ ਸਾਈਡ ਕਰਤੀ, ਇੱਧਰ ਸਬਜ਼ੀ ਬਣੀ ਜਾਊਗੀ। ਜਦ ਤੱਕ ਇੱਧਰ ਮੈਂ ਜਿਵੇਂ ਪੂੜੀਆਂ ਬਣਾ ਲੈਂਦੀ ਹਾਂ, ਅਤੇ ਮੈਂ ਪੂੜੀਆਂ ਪਹਿਲਾਂ ਹੀ ਕੁਛ ਕੁ ਵੇਲ ਕੇ ਰੱਖ ਲਈਆਂ ਸੀਗੀਆਂ, ਫਿਰ ਜਲਦੀ ਹੋ ਜਾਂਦੀ ਇਸ ਨਾਲ, ਕਿਉਂਕਿ ਆਪਾਂ ਥੋੜ੍ਹਾ ਜਿਹਾ ਮੌਸਮ ਖਰਾਬ ਹੋਣੇ ਕਰਕੇ ਪਹਿਲਾਂ ਹੀ ਲੇਟ ਸੀਗੇ ਅਤੇ ਇੱਕ ਮੌਕੇ ਜਿਹੇ 'ਤੇ ਤਿਆਰੀ ਹੋਈ। ਅਤੇ ਲਓ ਜੀ, ਹੁਣ ਆਪਾਂ ਜਿੱਦਾਂ ਪੂੜੀਆਂ ਸੇਕ ਲੈਂਦੇ ਹਾਂ। ਅਤੇ ਹਾਂਜੀ ਲਓ ਜੀ, ਇੱਧਰ ਆਪਾਂ ਪੂੜੀਆਂ ਵੀ ਬਣਾ ਲਈਆਂ ਸੀਗੀਆਂ, ਆਪਣੀ ਸਬਜ਼ੀ ਵੀ ਬਣ ਗਈ ਆ। ਅਤੇ ਹੁਣ ਆਪਾਂ ਥਾਲ ਲਗਾਉਂਦੇ ਹਾਂ ਅਤੇ ਹੁਣ ਆਪਾਂ ਖਾਂਦੇ ਹਾਂ ਰੋਟੀ, ਠੀਕ ਹੈ ਜੀ। ਅਤੇ ਤੁਸੀਂ ਵੀ ਖਾ ਲਓ, ਆਜੋ ਸਾਰੇ। ਅਤੇ ਸਬਜ਼ੀ ਜਿਹੜੀ ਆ ਬਹੁਤ ਵਧੀਆ, ਸਬਜ਼ੀ ਵੀ ਵਧੀਆ ਟੇਸਟੀ ਬਣੀ ਸੀਗੀ। ਅਤੇ ਆਪਾਂ ਹੁਣ ਇੱਥੇ ਪਿਆਜ਼ ਕੱਟ ਲਿਆ, ਹਰੀ ਮਿਰਚ ਰੱਖ ਲਈ ਅਤੇ ਨਾਲ ਰੱਖ ਲਿਆ ਨਿੰਬੂ, ਠੀਕ ਆ ਜੀ। ਅਤੇ ਆਪਾਂ ਥਾਲ ਤਿਆਰ ਕਰਦੇ ਹਾਂ ਅਤੇ ਰੋਟੀ ਖਾਂਦੇ ਹਾਂ। ਅਤੇ ਟਾਈਮ ਇੱਥੇ ਜਿਹੜਾ ਅੱਜ ਹੋ ਗਿਆ ਜੀ 8:15 ਦਾ ਟਾਈਮ ਹੋ ਗਿਆ। ਆਪਾਂ 8:15, 8:30 ਵਜੇ ਰੋਟੀ ਖਾਣ ਲੱਗੇ ਹਾਂ, ਕਿਉਂਕਿ ਅੱਜ ਬਹੁਤ ਜ਼ਿਆਦਾ ਲੇਟ ਹੋ ਗਏ ਸੀ। ਅਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦਾ ਸਵੇਰ ਦਾ ਟਾਈਮ। ਅਤੇ ਸਵੇਰੇ ਵੀ ਮੌਸਮ ਵਧੀਆ ਬਹੁਤ ਸੋਹਣਾ ਸੀ, ਠੰਡਾ ਮੌਸਮ ਸੀ, ਹਵਾ ਚੱਲ ਰਹੀ ਸੀਗੀ, ਹੈ ਨਾ। ਬਹੁਤ ਫਰਕ ਪੈ ਗਿਆ, ਦੇਖ ਲਓ ਇੰਨਾ ਕੀ ਫਰਕ ਵੇਲਾ ਮੀਂਹ ਦੇ ਨਾਲ ਬਹੁਤ ਇੰਨਾ ਜ਼ਿਆਦਾ ਫਰਕ ਪੈ ਗਿਆ ਮੌਸਮ ਦਾ, ਬਹੁਤ ਜ਼ਿਆਦਾ ਫਰਕ ਪੈ ਗਿਆ, ਹੈ ਨਾ। ਅਤੇ ਫਿਲਹਾਲ ਮੌਸਮ ਵਧੀਆ ਠੰਡਾ ਏ ਅਤੇ ਹਵਾ ਚੱਲ ਰਹੀ ਹੈ ਅਤੇ ਵਧੀਆ ਕੰਮ ਕਰਨ ਨੂੰ ਵੀ ਮਨ ਕਰਦਾ, ਹੈ ਨਾ। ਵਧੀਆ ਆਪਾਂ ਆਪਦਾ ਵੀ ਜਿਹੜਾ ਸਾਰਾ ਕੰਮ ਧੰਦਾ ਵਧੀਆ ਕਰ ਰਹੇ ਹਾਂ। ਅਤੇ ਜਦੋਂ ਗਰਮੀ ਹੁੰਦੀ ਹੈ ਉਦੋਂ ਤਾਂ ਬਸ ਐਂ ਚਿੱਤ ਕਾਹਲਾ ਪੈਣ ਲੱਗ ਜਾਂਦਾ, ਹੈ ਨਾ, ਵੀ ਜਲਦੀ ਜਲਦੀ ਬਸ ਆਪਾਂ ਨਹਾ ਧੋ ਕੇ ਅਤੇ ਬੈਠ ਜਾਈਏ, ਹੈ ਨਾ। ਅਤੇ ਪਰ ਮਜਬੂਰੀ 'ਚ ਕੰਮ ਤਾਂ ਕਰਨੇ ਪੈਂਦੇ ਆ, ਪਰ ਜਦੋਂ ਮੌਸਮ ਇਸ ਤਰ੍ਹਾਂ ਠੰਡਾ ਹੁੰਦਾ ਤਾਂ ਫਿਰ ਵਧੀਆ, ਹੈ ਨਾ, ਸਾਰੇ ਕੰਮ ਜਿਹੜੇ ਵਧੀਆ ਸੌਖੇ ਹੋ ਜਾਂਦੇ ਨੇ। ਅਤੇ ਲਓ ਜੀ, ਆਪਾਂ ਰਾਤ ਬਣਾਈਆਂ ਸੀਗੀਆਂ ਪੂੜੀਆਂ ਛੋਲੇ, ਠੀਕ ਹੈ ਜੀ। ਅਤੇ ਹੁਣ ਆਪਾਂ ਬਣਾ ਰਹੇ ਹਾਂ ਚਟਨੀ। ਅਤੇ ਆਪਾਂ ਜੀਰਾ ਜਿਹੜਾ ਭੁੰਨਿਆ ਹੋਇਆ ਪਹਿਲਾਂ ਤਾਂ ਉਹਨੂੰ ਮੈਂ ਕੀਤਾ, ਜਾਣੀ ਕਿ ਸੋਰੀ ਪੀਸ ਰਹੀ ਹਾਂ, ਜਾਣੀ ਕਿ ਰਗੜ ਲਿਆ ਜੀਰਾ। ਅਤੇ ਜਿਹੜੇ ਆਪਾਂ ਪਿਆਜ਼ ਅਤੇ ਟਮਾਟਰ ਹੈ ਨਾ, ਇਹਨਾਂ ਨੂੰ ਪਹਿਲਾਂ ਮੈਂ ਭੁੰਨਿਆ ਵੈਸੇ ਮੈਂ ਚੁੱਲ੍ਹੇ ਦੇ ਵਿੱਚ, ਹੈ ਨਾ, ਅੱਗ ਮਚਾ ਰੱਖੀ ਸੀ ਵੀ ਚੁੱਲ੍ਹੇ 'ਚ ਭੁੰਨੂਗੀ। ਫਿਰ ਹਵਾ ਜਿਹੜੀ ਉਹ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ, ਫਿਰ ਤਾਂ ਕਰਕੇ ਮੈਨੂੰ ਮਜਬੂਰੀ ਦੇ ਵਿੱਚ ਸਿਲੰਡਰ ਗੈਸ ਦੇ ਉੱਪਰ ਹੀ ਉੱਥੇ ਹੀ ਜਾਣੀ ਕਿ ਹੈ ਨਾ ਮੈਨੂੰ ਇਹਨਾਂ ਨੂੰ ਭੁੰਨਣਾ ਪਿਆ, ਪਕਾਉਣਾ ਪਿਆ। ਅਤੇ ਆਪਾਂ ਇਹਨਾਂ ਨੂੰ ਪਹਿਲਾਂ ਜਾਣੀ ਕਿ ਪਕਾ ਲਿਆ ਸੀਗਾ, ਜਾਣੀ ਕਿ ਭੁੰਨ ਲਿਆ ਸੀਗਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਜੀਰਾ ਭੁੰਨਿਆ ਹੋਇਆ ਪਹਿਲਾਂ ਉਹਨੂੰ ਆਪਾਂ ਬਰੀਕ ਬਰੀਕ ਪੀਸ ਲਿਆ, ਠੀਕ ਆ, ਉਹਦਾ ਪਾਊਡਰ ਬਣਾ ਲਿਆ। ਉਸ ਤੋਂ ਬਾਅਦ ਜਿਹੜੇ ਚਿੱਬੜ ਸੀਗੇ ਦੋ, ਮੈਂ ਉਹਨਾਂ ਨੂੰ ਛਿੱਲ ਕੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਰਗੜ ਲਿਆ, ਜਾਣੀ ਕਿ ਜਿਹੜੇ ਚਿੱਬੜ ਦੇ ਜਿਹੜੇ ਬੀਜ ਹੁੰਦੇ ਆ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਰਗੜ ਲਈਏ ਤਾਂ ਫਿਰ ਜਿਹੜਾ ਚਟਨੀ ਦਾ ਟੇਸਟ ਉਹ ਜ਼ਿਆਦਾ ਆਉਂਦਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਪਿਆਜ਼ ਭੁੰਨਿਆ ਹੋਇਆ ਸੀਗਾ ਇੱਕ, ਅਤੇ ਉਹਨੂੰ ਕੁੱਟ ਲਿਆ। ਉਸ ਤੋਂ ਬਾਅਦ ਹੁਣ ਜਿਹੜੇ ਟਮਾਟਰ ਆ, ਜਿਹੜੀ ਕਿ ਟਮਾਟਰ ਵੀ ਆਪਾਂ ਭੁੰਨੇ ਹੋਏ ਸੀਗੇ, ਹੈ ਨਾ, ਅਤੇ ਇਹਨਾਂ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਕੁੱਟਦੇ ਹਾਂ। ਪਹਿਲਾਂ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੁੰਡੇ ਦੇ ਵਿੱਚ ਕੁੱਟ ਲਈਏ।
ਤੇ ਬਾਕੀ ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਚਟਨੀ ਬਣਾਉਂਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਈਏ। ਆਪਾਂ ਇਹਦੇ ਵਿੱਚ ਨੂਣ ਤੇ ਮਿਰਚ ਵੀ ਪਾ ਲਈ ਆ ਤੇ ਬਾਕੀ ਸਮਾਨ ਆਪਾਂ ਹੁਣ ਇਹਦੇ ਵਿੱਚ ਪਾਉਂਦੇ ਆ। ਦੋ ਚੀਜ਼ਾਂ ਹੋਰ ਐਡ ਕਰਾਂਗੇ ਜਿਨ੍ਹਾਂ ਦੇ ਨਾਲ ਚਟਨੀ ਦਾ ਜਿਹੜਾ ਟੇਸਟ ਆ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਬਣਾ ਕੇ ਦੇਖਿਓ ਜੀ ਇਸ ਤਰੀਕੇ ਦੇ ਨਾਲ ਚਟਨੀ, ਬਹੁਤ ਹੀ ਜ਼ਿਆਦਾ ਟੇਸਟੀ ਚਟਨੀ ਬਣਦੀ ਹੈ। ਤੇ ਲਓ ਜੀ, ਆਪਣੀ ਜਿਹੜੀ ਚਟਨੀ ਸੀਗੀ ਉਹ ਬਣ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਅਖੀਰ ਤੇ ਜਦੋਂ ਚਟਨੀ ਬਣ ਗਈ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਨਿੰਬੂ ਨਿਚੋੜ ਰਹੇ ਹਾਂ। ਠੀਕ ਹੈ ਜੀ, ਇਹਦੇ ਵਿੱਚ ਹੁਣ ਆਪਾਂ ਇੱਕ ਨਿੰਬੂ ਨਿਚੋੜ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਸਰ੍ਹੋਂ ਦਾ ਤੇਲ ਇੱਕ ਚਮਚ। ਇੱਕ ਚਮਚ ਆਪਾਂ ਸਰ੍ਹੋਂ ਦਾ ਤੇਲ ਇਹਦੇ ਵਿੱਚ ਐਡ ਕਰਾਂਗੇ। ਇਸ ਤਰੀਕੇ ਦੇ ਨਾਲ ਚਟਨੀ ਜਦੋਂ ਤੁਸੀਂ ਬਣਾਉਂਗੇ ਨਾ, ਹੈ ਨਾ, ਤੇ ਚਿੱਬੜਾਂ ਦੀ ਚਟਨੀ ਜਦੋਂ ਇਸ ਤਰੀਕੇ ਦੇ ਨਾਲ ਬਣਾਉਂਗੇ ਤਾਂ ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ ਵੀ ਪਨੀਰ ਦੀ ਸਬਜ਼ੀ ਨੂੰ ਵੀ ਪਿੱਛੇ ਛੱਡ ਦਿੰਦੀ ਹੈ ਇਹ ਵਾਲੀ ਚਟਨੀ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਕਿ ਚਿੱਬੜਾਂ ਦੀ ਸਿੰਪਲ ਚਟਨੀ ਬਣਾਉਣ ਨਾਲੋਂ ਇਸ ਤਰ੍ਹਾਂ ਚਟਨੀ ਜਦੋਂ ਆਪਾਂ ਬਣਾਉਂਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਹਾਂਜੀ, ਲਓ ਜੀ, ਇੱਥੇ ਆਪਾਂ ਸਵੇਰ ਦੇ ਜਿਹੜੇ ਸਾਰੇ ਕੰਮ ਕਾਰ ਨਿਬੇੜਨ ਤੋਂ ਬਾਅਦ ਹੁਣ ਇੱਥੇ ਟਾਈਮ ਜਿਹੜਾ ਹੈਗਾ 4 ਵੱਜ ਗਏ ਨੇ, 4, 4:15 ਦਾ ਟਾਈਮ ਆ ਤੇ ਆਪਾਂ ਮੱਝਾਂ ਨੂੰ ਸੰਨੀ ਵਗੈਰਾ ਕਰ ਲਈ ਸੀਗੀ। ਤੇ ਹੁਣ ਮੌਸਮ ਫੇਰ ਜਿਹੜਾ ਖਰਾਬ ਹੋ ਗਿਆ, ਹਵਾ ਵੀ ਤੇਜ਼ ਹੋ ਗਈ ਤੇ ਬੱਦਲ ਵੀ ਹੋ ਗਏ ਬਹੁਤ, ਜਾਣੀ ਕਿ ਮੌਸਮ ਖਰਾਬ ਆ। ਕੱਲ੍ਹ ਵਾਂਗੂ ਝਖੇੜੇ ਦੇ ਚਾਂਸ ਹੀ ਆ ਵੀ ਕੱਲ੍ਹ ਵਾਂਗੂ ਮੌਸਮ ਹੋਏਗਾ। ਤੇ ਮੈਂ ਲੱਗੀ ਸੀ ਕੱਪੜੇ ਧੋਣ ਤੇ ਹੁਣ ਮੈਂ ਕੱਪੜੇ ਧੋ ਰਹੀ ਹਾਂ ਤੇ ਲਾਈਟ ਬੰਦ ਹੋ ਗਈ ਤੇ ਮੈਂ ਕਿਹਾ ਮੈਂ ਹੁਣ ਕੱਪੜੇ ਹੱਥੀਂ ਹੀ ਧੋ ਕੇ ਤੇ ਜਾਣੀ ਕਿ ਪਾ ਦਿੰਦੀ ਹਾਂ ਇਸ ਤਰ੍ਹਾਂ ਹੀ ਸੁੱਕਣੇ, ਵੀ ਜੇ ਲਾਈਟ ਆ ਗਈ ਤਾਂ ਸੁਕਾ ਲਾਂਗੇ ਮਸ਼ੀਨ 'ਚ, ਨਹੀਂ ਇਸ ਤਰ੍ਹਾਂ ਹੀ ਤਣੀ 'ਤੇ ਪਾ ਦਿੰਦੀ ਹਾਂ ਕਿ ਹਵਾ ਬਹੁਤ ਤੇਜ਼ ਆ ਤੇ ਸੁੱਕ ਜਾਣਗੇ। ਤੇ ਲਓ ਜੀ, ਹੁਣ ਆਪਾਂ ਪਹਿਲਾਂ ਕੱਪੜੇ ਧੋ ਲਈਏ ਸਾਰੇ। ਤੇ ਹਾਂਜੀ, ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਆਪਣੇ ਜਿਹੜੇ ਘਰ ਦੇ ਕੰਮਾਂ ਦੇ ਵਿੱਚ ਸਾਰਾ ਦਿਨ ਬਿਜ਼ੀ ਰਹਿੰਦੇ ਹਾਂ ਤੇ ਘਰ ਦੇ ਅਨੇਕਾਂ ਸਾਰੇ ਕੰਮ ਬਣ ਜਾਂਦੇ ਨੇ, ਹੈ ਨਾ, ਤੇ ਪਤਾ ਹੀ ਨਹੀਂ ਚੱਲਦਾ ਵੀ ਕਦੋਂ ਸਵੇਰ ਤੋਂ ਸ਼ਾਮ ਹੋ ਗਈ। ਤੇ ਆਪਣੇ ਕੰਮ ਕਾਰ ਤਾਂ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਆ। ਤੇ ਆਪਾਂ ਹੁਣ ਕਰਦੇ ਹਾਂ ਵਲੌਗ the and. ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.